ਦਿਨੋ ਦਿਨ ਵੱਧਦੀ ਗਰਮੀ ਦੀ ਗੱਲ ਕਰੀਏ ਤਾਂ ਬੁੱਧਵਾਰ ਸ਼ਾਮ ਤੱਕ ਗਰਮੀ ਦਾ ਪੂਰਾ ਪ੍ਰਕੋਪ ਰਿਹਾ। ਅੰਮ੍ਰਿਤਸਰ ਵਿਖੇ ਦੁਪਹਿਰ 3 ਵਜੇ ਤੋਂ ਬਾਅਦ ਚੱਲੀਆਂ ਠੰਡੀਆਂ ਹਵਾਵਾਂ ਅਤੇ ਤੇਜ਼ ਬਾਰਿਸ਼ ਨਾਲ ਮੌਸਮ ਸੁਹਾਵਣਾ ਹੋ ਗਿਆ। ਗੱਲਬਾਤ ਕਰਦਿਆਂ ਹੋਇਆਂ ਲੋਕਾਂ ਨੇ ਆਖਿਆ ਕਿ ਦੁਪਹਿਰ ਵੇਲੇ ਬਹੁਤ ਗਰਮੀ ਸੀ, ਪਰ ਹੁਣ ਚੱਲੀਆਂ ਠੰਡੀਆਂ ਹਵਾਵਾਂ ਨਾਲ ਗਰਮੀ ਤੋਂ ਰਾਹਤ ਮਿਲੀ ਹੈ। ਦੂਜੇ ਪਾਸੇ ਉਹਨਾਂ ਨੇ ਆਖਿਆ ਕਿ ਬਾਰਿਸ਼ ਹੋਣ ਨਾਲ ਜਿੱਥੇ ਬਿਜਲੀ ਦੇ ਲੱਗ ਰਹੇ ਕੱਟਾਂ ਨੂੰ ਵਿੱਚ ਰਾਹਤ ਮਿਲੇਗੀ ਅਤੇ ਕਿਸਾਨਾਂ ਨੂੰ ਵੀ ਇਸ ਦਾ ਫਾਇਦਾ ਹੋਵੇਗਾ। ਕਿਸਾਨਾਂ ਵੱਲੋਂ ਲਗਾਈ ਗਈ ਝੋਨੇ ਦੀ ਫਸਲ ਨੂੰ ਪਾਣੀ ਦੀ ਜ਼ਰੂਰਤ ਹੁੰਦੀ ਹੈ ਅਤੇ ਬਾਰਿਸ਼ ਨਾਲ ਉਹ ਜ਼ਰੂਰਤ ਵੀ ਪੂਰੀ ਹੋ ਜਾਵੇਗੀ।
ਮੌਸਮ ਬਦਲਣ ਨਾਲ ਬਹੁਤ ਜ਼ਿਆਦਾ ਦੁਨੀਆ ਨੂੰ ਰਾਹਤ ਮਿਲੇਗੀ। ਬਹੁਤ ਵਧੀਆ ਵੀ ਠੰਡਾ ਇਲਾਕਾ ਵੀ ਬਣ ਜਾਏਗਾ ਮੌਸਮ ਦੇ ਨਾਲ, ਵੀ ਸਰਦੀ ਆ ਜਾਏਗੀ। ਗਰਮੀ ਤੋਂ ਬਹੁਤ ਲੋਕ ਪਰੇਸ਼ਾਨ ਹੋਏ ਚੁੱਕੇ ਸੀ। ਗਰਮੀ ਬਹੁਤ ਜ਼ਿਆਦਾ ਹੀ 47 48 ਟੈਂਪਰੇਚਰ ਜਾ ਚੁੱਕਿਆ ਸੀ। ਹੁਣ ਇਸ ਵਕਤ ਬਹੁਤ ਵਧੀਆ ਲੱਗ ਰਿਹਾ, ਮੌਸਮ ਸੋਹਣਾ ਲੱਗ ਰਿਹਾ, ਬਾਹਰ ਫਿਰਨ ਵਾਸਤੇ ਵਧੀਆ ਲੱਗ ਰਿਹਾ, ਨਹੀਂ ਤਾਂ ਬਾਹਰ ਨਹੀਂ ਨਿਕਲਿਆ ਜਾ ਰਿਹਾ। ਬਹੁਤ ਵਧੀਆ, ਕਿਸਾਨਾਂ ਵਾਸਤੇ ਬਹੁਤ ਜ਼ਿਆਦਾ ਲਾਭਦਾਇਕ ਹੋਏ, ਜਿਵੇਂ ਐਵੇਂ ਵੀ ਗਰਮੀ ਦੇ ਕਰਕੇ ਝੋਨੇ ਦੇ ਧਾਨ ਦੀ ਫਸਲ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਰਿਹਾ ਸੀ, ਉਹ ਗਲ ਰਹੀ ਸੀ, ਅੱਛੀ ਤਰ੍ਹਾਂ ਝੋਨਾ ਤੁਰ ਨਹੀਂ ਸੀ ਰਿਹਾ ਔਰ ਉਹਦੇ ਵਿੱਚ ਬਹੁਤ ਫਾਇਦਾ ਹੋ ਗਿਆ। ਮੌਸਮ ਠੰਡਾ ਹੋ ਗਿਆ, ਝੋਨੇ ਦੀ ਗਰੋਥ ਜਿਹੜੀ ਹੋਰ ਵਧੇਗੀ।
ਇਹ ਮੌਸਮ ਪਹਿਲਾਂ ਸਾਰਾ ਦਿਨ ਬਹੁਤ ਜ਼ਿਆਦਾ ਗਰਮੀ ਸੀ ਜੀ, ਤੇ ਹੁਣ ਆ ਹਵਾ ਚੱਲ ਰਹੀ ਆ, ਇਹ ਆ ਮੌਸਮ ਬਹੁਤ ਖੁਸ਼ਗਵਾਰ ਹੋ ਗਿਆ ਹੈ। ਬਾਰਿਸ਼ ਨਾਲ ਬਹੁਤ ਫਾਇਦਾ ਹੋਏਗਾ। ਜਿਹੜੇ ਸਾਡੇ ਉੱਚੇ ਇਲਾਕੇ ਉਹਨਾਂ ਦੇ ਵਿੱਚ ਤੇ ਚਲੋ ਬਹੁਤ ਫਾਇਦਾ, ਬਾਰਿਸ਼ ਚਾਹੀਦੀ ਆ। ਬਾਕੀ ਮੀਂਹ ਵੀ ਉੱਥੇ ਪੈਂਦਾ ਜਿੱਥੇ ਪਾਣੀ ਦਿਸਦਾ ਨਾ। ਇਹ ਵੀ ਸਰਕਾਰਾਂ ਵਾਂਗੂ ਸਿਆਸੀ ਹੋ ਚੁੱਕਾ। ਇਹ ਵੀ ਉੱਥੇ ਪੈਂਦਾ ਜਿੱਥੇ ਪਹਿਲਾਂ ਹੀ ਡੁੱਬਣ ਡਏ ਆ ਨੀਵੇਂ ਇਲਾਕਿਆਂ 'ਚ। ਬਾਕੀ ਉੱਚੇ ਇਲਾਕਿਆਂ 'ਚ ਜਿੱਥੇ ਜ਼ਰੂਰਤ ਆ, ਮੀਂਹ ਵੀ ਨਹੀਂ ਉੱਥੇ ਪੈਂਦਾ। ਕਿਸਾਨਾਂ ਦੇ ਇਹ ਆ ਵੀ ਫਿਰ ਇੱਕ ਬਿਜਲੀ ਦਾ ਵੀ ਸਰਕਾਰ ਵੀ ਸੌਖੀ ਹੋ ਜਾਂਦੀ, ਬਿਜਲੀ ਵੱਧ ਆਉਣ ਲੱਗ ਪੈਂਦੀ, ਕਿਉਂਕਿ ਬਾਰਿਸ਼ ਦੇ ਨਾਲ ਇਹ ਏਸੀ ਕੂਲਰ ਘੱਟ ਚੱਲਣੇ ਹੋ ਜਾਂਦੇ ਆ, ਲੋਡ ਘੱਟ ਜਾਂਦਾ ਆ ਤੇ ਉਹਦੇ ਨਾਲ ਬਿਜਲੀ ਵੀ ਵੱਧ ਮਿਲੇਗੀ। ਦੂਸਰਾ ਬਾਰਿਸ਼ ਨਾਲ ਮੌਸਮ ਵੀ ਠੰਡਾ ਰਹੇਗਾ, ਪਾਣੀ ਦੀ ਵੀ।
ਬਹੁਤ ਗਰਮੀ ਦੇ ਮਾਰੇ, ਗਰਮੀ ਦਾ ਬਹੁਤ ਮੰਦਾ ਹਾਲ ਸੀ। ਆ ਬਾਰਿਸ਼ ਆਈ ਆ, ਬਹੁਤ ਵਧੀਆ, ਠੰਡੀਆਂ ਹਵਾਵਾਂ ਚੱਲਣ ਡੀਆਂ। ਇਹ ਕਿਸਾਨ ਵਾਸਤੇ ਵੀ ਲਾਭਕਾਰੀ ਆ ਤੇ ਉਹ ਕੂਲਰਾਂ ਮਤਲਬ ਵੀ ਏਸੀ ਵੀ ਘੱਟ ਚੱਲਣਗੇ। ਹੋਰ ਵੀ ਜੋ ਬਾਰਿਸ਼ ਨਾਲ ਬਹੁਤ ਫਾਇਦੇ ਆ, ਸਬਜ਼ੀਆਂ ਵੀ ਠੀਕ ਹੈ, ਜਿਹਨਾਂ ਵਿੱਚ ਉੱਚੇ ਇਲਾਕੇ ਆ ਉਹਨਾਂ ਦੀ ਸਬਜ਼ੀਆਂ ਨੂੰ ਪਾਣੀ ਚਾਹੀਦਾ ਜ਼ਰੂਰੀ। ਬਾਰਿਸ਼ ਨਾਲ ਬਹੁਤ ਲੋਕਾਂ ਦਾ ਫਾਇਦਾ, ਕਿਸਾਨੀ ਨੂੰ ਬਹੁਤ ਫਾਇਦਾ ਵਾ। ਕਿਸਾਨਾਂ ਨੂੰ ਵੇਖੋ ਜੀ, ਨੀਵੀਆਂ ਥਾਵਾਂ 'ਤੇ ਵੀ ਬਾਰਿਸ਼, ਕਿਉਂ ਝੋਨੇ ਨੂੰ ਜ਼ਿਆਦਾ ਪਾਣੀ ਦੀ ਜ਼ਰੂਰਤ ਹੁੰਦੀ ਆ ਤੇ ਪਾਣੀ ਤੋਂ ਬਿਨਾਂ ਝੋਨਾ ਨਹੀਂ ਪਲ ਸਕਦਾ। ਇਸ ਕਰਕੇ ਵੀ ਬਾਰਿਸ਼ ਦਾ ਮੌਸਮ ਕਰਕੇ ਪਾਣੀ ਤੇ ਮੋਟਰਾਂ ਵੀ ਘੱਟ ਚੱਲਣਗੀਆਂ।
ਪਹਿਲਾਂ ਬਹੁਤ ਗਰਮੀ ਸੀ, ਹੁਣ ਮੌਸਮ ਠੀਕ ਹੋ ਗਿਆ ਵਾ, ਅੱਗੇ ਨਾਲੋਂ ਫਰਕ ਆ। ਬਾਰਿਸ਼ ਨਾਲ ਸਭ ਨੂੰ ਫਾਇਦਾ ਜੀ, ਪੇੜਾਂ ਨੂੰ ਵੀ ਫਾਇਦਾ ਵਾ ਤੇ ਆਮ ਜਨਤਾ ਨੂੰ ਵੀ ਫਾਇਦਾ ਵਾ, ਰਾਹਤ ਮਿਲੇਗੀ ਗਰਮੀ। ਹਾਂਜੀ ਹਾਂਜੀ, ਉਹ ਲਾਈਟ ਦੇ ਕੱਟ ਜੇ ਲੱਗਣਗੇ ਤਾਂ ਉਹਨਾਂ ਨੂੰ ਪਾਣੀ ਦੇ ਖੇਤਾਂ ਨੂੰ ਮਿਲ ਜਾਏਗਾ।
ਗੱਲ ਕਰੀਏ ਵੱਧਦੀ ਗਰਮੀ ਦੀ ਤਾਂ ਬੁੱਧਵਾਰ ਨੂੰ ਗਰਮੀ ਦਾ ਪ੍ਰਕੋਪ ਬਹੁਤ ਹੀ ਜ਼ਿਆਦਾ ਰਿਹਾ। ਲਗਭਗ 3 ਵਜੇ ਤੱਕ ਗਰਮੀ ਦਾ ਪ੍ਰਕੋਪ ਜਾਰੀ ਰਿਹਾ ਅਤੇ ਟੈਂਪਰੇਚਰ ਜਿਹੜਾ ਸੀ 47 ਡਿਗਰੀ ਤੋਂ ਉੱਪਰ ਸੀ, ਪਰ ਦੁਪਹਿਰ 4 ਵਜੇ ਤੋਂ ਬਾਅਦ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲੀ ਜਦੋਂ ਠੰਡੀਆਂ ਹਵਾਵਾਂ ਚੱਲੀਆਂ। ਗੱਲਬਾਤ ਕਰਦੇ ਹੋਏ ਲੋਕਾਂ ਨੇ ਆਖਿਆ ਕਿ ਜੋ ਠੰਡੀਆਂ ਹਵਾਵਾਂ ਚੱਲੀਆਂ, ਇਸ ਨਾਲ ਲੋਕਾਂ ਨੂੰ ਰਾਹਤ ਮਿਲੀ ਹੈ ਅਤੇ ਬਾਰਿਸ਼ ਹੋਣ ਨਾਲ ਕਿਸਾਨਾਂ ਨੂੰ ਵੀ ਇਸ ਦਾ ਫਾਇਦਾ ਹੋਵੇਗਾ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।